ਅੱਜ ਕੀ ਲਿਆਈ ਰੱਜ?
ਅੱਜ ਮੈਂ ਮਿਰਚਾਂ।
ਪਹਾੜੀ ਮਿਰਚਾਂ ਭਰ ਕੇ ਬਣਾਵੇਂਗੀ?
ਹਾਂ, ਮਿਰਚਾਂ ਬਣਾਉਂਗੀ ਪਹਾੜੀ।
ਅੱਛਾ ਜੀ, ਇਹ ਫਿਰ ਆਲੂਆਂ ਨਾਲ ਭਰ ਕੇ ਬਣਾਉ?
ਮਿਰਚਾਂ, ਹਾਂ।
ਪੋਪਲਾ ਮਿਰਚ। ਜਰਦਾ ਵੀ ਲਾਉਣੀ ਆ ਤੂੰ?
ਹੋਰ।
ਜਰਦੇ ਦੀ ਪੁੜੀ ਪਈ ਆ ਮੂਹਰੇ।
ਜਰਦਾ ਤਾਂ ਸਾਡਾ ਬੁੜਾ ਲਾਉਂਦਾ।
ਬੁੜਾ ਲਾਉਂਦਾ ਗਾ। ਪੋਪਲਾ ਮਿਰਚ ਦੇਖਾਂ। ਅੱਛਾ, ਪੋਪਲਾ ਮਿਰਚ।
ਵਿੱਚ ਆਲੂ ਪਾ ਲੂੰਗੀ, ਗੰਢੇ ਪਾ ਲੂੰਗੀ।
ਅੱਛਾ ਜੀ। ਬਣਾਵੇਂਗੀ ਵਧੀਆ ਅੱਜ। ਖਾਓਗੇ ਸ਼ੌਂਕ ਨਾਲ ਪੋਪਲਾ ਮਿਰਚ।
ਬਸ ਕੱਲੇ ਤੇਲ ਜਿਹੇ ਚ ਬਣਾਉਂਗੀ।
ਅੱਛਾ ਅੱਛਾ, ਕੱਲੇ ਤੇਲ 'ਚ। ਫਿਰ ਤੇਰੇ ਕਤੂਰੇ ਅੱਜ ਬਈ?
ਕਤੂਰਾ ਇੱਕ ਤਾਂ ਹਾਂ ਬੈਠਾ, ਇੱਕ ਅੱਜ ਚਿੱਟੀ ਬਾਹਰ ਵਗ ਗਈ।
ਅੱਛਾ, ਚਿੱਟੀ ਬਾਹਰ ਵਗ ਗਈ ਅੱਜ।
ਜਵਾਕਾਂ ਲੈ ਜਾਂਦੇ ਖੇਡਣ ਨੂੰ।
ਠੀਕ ਹੈ, ਕਾਲਾ ਆ ਬੈਠਾ, ਕਾਲਾ ਕਤੂਰਾ ਤੇਰਾ। ਠੀਕ ਹੈ।
ਰੱਜੀ ਪਈ ਹੈ, ਦੁੱਧ ਦੱਧ ਪਾ ਕੇ ਪਾਈ ਹੈ।
ਅੱਛਾ, ਤੈਨੂੰ ਔਖਾ ਤਾਂ ਕਰਦੀਆਂ ਹੀ ਹੋਣਗੀਆਂ ਇਹ, ਹਨਾ?
ਔਖਾ ਤਾਂ ਕਰਦੀਆਂ।
ਹਨਾ, ਤੰਗ ਤਾਂ ਤੈਨੂੰ ਕਰਦੀਆਂ ਇਹ। ਹੈ ਤਾਂ ਭਗਵਾਨ ਕਰੇ ਤੇਰਾ ਵਧੀਆ ਮੋਨੋਟਾਈਜ਼ ਹੋ ਜੇ ਚੈਨਲ।
ਹੋਰ।
ਤੇਰੀ ਗਰੀਬੀ ਨਿਕਲ ਜੇ, ਹਨਾ, ਗਰੀਬਾਂ ਦੀ ਗਰੀਬੀ ਹੋ ਜੇ ਦੂਰ। ਅਛਲ ਬਾਈਆਂ ਨੂੰ ਮੈਂ ਕਹਿਣਾ ਬਾਈ ਯਾਰ, ਇਹਦਾ ਲਾਇਕ ਵਿਚਾਰੀ ਗਰੀਬਣੀ ਦਾ ਚੈਨਲ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ ਯਾਰ। ਇਹਨਾਂ ਦਾ ਤਾਂ ਆਹੀ ਕੰਮ ਕਾਇਆ ਕਰ ਆਈ ਫਿਰ ਅੱਜ?
ਕਰਕੇ ਆਈ ਹਾਂ।
ਸ਼ਾਮ ਨੂੰ ਆਉਣੀ ਹੈ, ਹਨਾ?
ਹੋਰ, ਬਸ ਹੁਣੀ ਆ।
3 ਵਜੇ ਜਾਂਦੇ ਆ ਕਿ 4?
ਮੈਂ 4 ਕੁ ਵਜੇ ਆ ਜਾਂਦੀ।
4 ਵਜੇ, ਠੀਕ ਹੈ। ਤੂੰ ਦੱਸ ਵੀ ਕੀ ਕਹਿਣਾ ਚਾਹੁੰਦੀ ਹੈ ਬਾਈਆਂ ਨੂੰ ਹੁਣ?
ਮੈਂ ਹੀ ਕਹਿਣਾ ਚਾਹੁੰਦੀ ਹਾਂ ਵੀ ਲਾਇਕ ਤੇ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ ਮੈਨੂੰ।
ਅੱਛਾ, ਲਾਇਕ ਤੇ ਸਬਸਕ੍ਰਾਈਬ।
ਸਬਸਕ੍ਰਾਈਬ ਕਰਿਆ ਕਰਨ ਬਾਈ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ।
ਠੀਕ ਹੈ। ਹਾਂ ਬਾਈ, ਸਾਰਿਆਂ ਨੂੰ ਭਰਾਵੋ ਧੰਨਵਾਦ, ਹੱਥ ਬੰਨ੍ਹ ਕੇ ਬੇਨਤੀ ਆ, ਲਾਇਕ ਤੇ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਗਾਹਾਂ ਮੇਰੇ ਵੀਰ ਯਾਰ, ਇਹਦੀ ਗਰੀਬਣੀ ਦੀ ਵੀਡੀਓ ਬਾਈ ਬਣ ਕੇ ਯਾਰ, ਇਹਨਾਂ ਦਾ ਗਰੀਬਾਂ ਦਾ ਭਲਾ ਹੋ ਜੂਗਾ ਮੇਰੇ ਵੀਰੇ। ਉਹ ਕਰੋ ਮਦਦ ਯਾਰ ਇੰਨੀ ਕੁ ਵੀਰ ਬਣ ਕੇ।
ਹੋਰ ਬਾਈ, ਕੋਈ ਸਹਾਰਾ ਨਹੀਂ ਹੈਗਾ ਵੀਰੇ।
ਜਵਾਕਾਂ ਦਾ ਕੋਈ ਸਹਾਰਾ ਨਹੀਂ ਹੈ ਨਾ?
ਨਾ ਜੀ, ਕਿਸੇ ਦਾ ਨਹੀਂ ਹੈਗਾ।
ਜਵਾਕ ਤੇਰੇ ਗੱਭਰੂ ਹੋਏ ਹੁੰਦੇ ਅੱਜ ਨੂੰ ਤਾਂ ਨਾ।
ਹੋਰ, ਅੱਜ ਨੂੰ ਤਾਂ 20 ਸਾਲਾਂ ਦਾ ਹੋਣਾ।
20 ਸਾਲਾਂ ਦਾ ਹੋਇਆ ਹੁੰਦਾ। ਠੀਕ ਹੈ। ਹੁਣ ਕੀ ਕਰੀਏ, ਤਰਸ ਤਾਂ ਆਉਂਦਾ। ਚਲੋ, ਭਗਵਾਨ ਕਰੂਗਾ ਮਦਦ। ਕਿਹੜੇ ਬਾਬੇ ਤੇ ਭਰੋਸਾ ਕਰਦੀ ਆਂ ਜ਼ਿਆਦਾ?
ਬਸ ਬਾਬੇ ਤੇ ਤਾਂ, ਗੁਰਦੁਆਰੇ।
ਠੀਕ ਆ, ਗੁਰੂ ਘਰ ਨੂੰ।
ਹਾਂ।
ਗੁਰੂ ਘਰ ਜਾਂਦੇ ਆ ਨਾ?
ਹਾਂ।
ਠੀਕ ਆ, ਗੁਰੂ ਘਰ ਜਾਂਦੇ ਆ। ਕਰਨਗੇ, ਬਾਬਾ ਨਾਨਕ ਕਰੂਗਾ ਭਲੀ, ਕਰੂਗਾ ਮਿਹਰ ਬਾਬਾ ਨਾਨਕ। ਪੋਪਲਾ ਮਿਰਚ ਫਿਰ ਵਧੀਆ ਖਾਨੀ ਆ ਲਿਆ ਕੇ। ਠੀਕ ਹੈ।
ਜਾਂਦੀਆਂ ਖੇਤ, ਉਹ ਫੜਾ ਦਿੰਦੀਆਂ ਨੇ।
ਅੱਛਾ ਅੱਛਾ, ਖੇਤ ਜਾਂਦੀਆਂ।
ਹਾਂ, ਤੋੜਨ ਵਾਲੀਆਂ।
ਅੱਛਾ ਅੱਛਾ, ਠੀਕ ਹੈ।
ਉਹ ਫੜਾ ਦਿੰਦੀਆਂ ਨੇ।
ਅੱਛਾ, ਖਾਨੀ ਆ।
ਕਿਸੇ ਨੇ ਫੜਾਤੀ ਸਬਜ਼ੀ ਕਦੇ।
ਠੀਕ ਹੈ, ਅੱਛਾ, ਘਰਾਂ ਚੋਂ ਫੜਾ ਦਿੰਦੇ ਸਬਜ਼ੀ ਤੈਨੂੰ। ਬਾਈ ਯਾਰ, ਸਬਜ਼ੀ ਵੀ ਘਰਾਂ ਚੋਂ ਫੜਾਉਂਦੇ ਆ ਵਿਚਾਰੀ ਨੂੰ, ਗਰੀਬਣੀ ਨੂੰ। ਕਰੋ ਯਾਰ ਬਾਈ ਮਦਦ ਯਾਰ ਵੀਰਿਓ। ਅੱਛਾ, ਕੋਈ ਫੜਾ ਦਿੰਦਾ ਤੈਨੂੰ, ਜਿਵੇਂ ਉਵੇਂ ਬਣਾ ਲੈਨੀ ਆ?
ਹਾਂ, ਮੈਂ ਬਣਾ ਲੈਂਦੀ ਹਾਂ।
ਠੀਕ ਹੈ। ਸੌਦਾ ਸੂਦਾ ਫਿਰ?
ਸੌਦਾ ਬਸ ਕੰਮ ਕਰਦੀ ਆਂ, ਲੈ ਆਉਣੀ ਆ ਥੋੜਾ ਘਣਾ।
ਅੱਛਾ, ਠੀਕ ਹੈ। ਪੱਖਾ ਪੁੱਖਾ ਛੱਤ ਵਾਲਾ ਹੀ ਹੈ ਇਕੱਲਾ, ਹਨਾ?
ਛੱਤ ਵਾਲਾ ਹੀ ਆ, ਹੋਰ ਤਾਂ ਹੈ ਨਹੀਂ।
ਹਾਂ ਬਾਈ, ਕਰੋ ਮਦਦ ਯਾਰ ਵੀਰੇ। ਬੁੜਾ ਅੱਜ ਕਿੱਧਰ ਗਿਆ ਬਾਈ?
ਲੱਕੜਾਂ ਨੂੰ ਭੇਜਿਆ ਏ।
ਬੁੜਾ ਲੱਕੜਾਂ ਨੂੰ ਘੱਲਿਆ।
ਹੈ ਹੀ ਨਹੀਂ ਫਿਰ, ਸਾਡੇ ਸਿਲੰਡਰ ਵੀ ਹੈ ਨਹੀਂ।
ਸਿਲੰਡਰ ਹੈ ਨਹੀਂ ਹੈ ਨਾ, ਚੁੱਲ੍ਹੇ ਤੇ ਕਰਦੇ ਆ ਬਾਈ ਯਾਰ। ਦੇਖ ਵਿਚਾਰੇ, ਆ ਪਿਆ ਚੁੱਲ੍ਹਾ। ਉਹ ਮੋਟਰਸਾਈਕਲ ਜਿਹਾ ਕਿਹਦਾ ਖੜਾ ਬਾਈ?
ਉਹ ਤਾਂ ਮੁੰਡਾ ਖੜਾ ਕੇ ਗਿਆ।
ਮੁੰਡਾ ਖਿਲਾਰ ਕੇ ਗਿਆ। ਬਾਈ ਦੇਖੋ ਯਾਰ ਘਰ ਦਾ ਹਾਲ ਵੀਰੇ, ਕਰੋ ਯਾਰ ਮਦਦ ਇੰਨੀ ਕੁ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ। ਇਹ ਤਾਂ ਵਿਚਾਰੇ ਕਿਰਾਏ ਤੇ ਬੈਠੇ ਆ ਨਾ? ਕਿਰਾਏ ਤੇ ਬੈਠੇ ਆ ਵਿਚਾਰੇ ਯਾਰ। ਹੱਥ ਬੰਨ੍ਹ ਕੇ ਬੇਨਤੀ ਕਰਿਆ ਕਰ ਮਾੜੀ ਜਿਹੀ, ਕੁਛ ਨਹੀਂ ਹੁੰਦਾ।
ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਵੀ ਲਾਈਕ ਤੇ ਸਬਸਕ੍ਰਾਈਬ ਕਰ ਦਿਆ।
ਠੀਕ ਹੈ, ਧੰਨਵਾਦ। ਦੇਖੋ ਬਾਈ ਯਾਰ ਹਾਲ ਆ, ਕਤੂਰੇ ਨਹੀਂ ਵਿਚਾਰੀ ਨੇ ਤਿੰਨ ਚਾਰ ਤਾਂ ਕਤੂਰੇ ਹੀ ਪਾਲੇ ਹੋਏ ਆ। ਆ ਦੁੱਧ ਵਾਲਾ ਡੋਂਗਾ ਪਿਆ ਇਹਨਾਂ ਦਾ, ਕਤੂਰਿਆਂ ਦਾ। ਇੱਕ ਦੋ ਕੁ ਬਾਹਰ ਫਿਰਦੇ ਆ ਨਾ? ਦੋ ਕਤੂਰੇ ਬਾਹਰ ਫਿਰਦੇ ਆ, ਇੱਕ ਆਹ ਫਿਰਦੇ ਆ ਕਾਲੀ। ਇਹਦੀ ਇਹ ਮਾਂ ਮੂੰ ਹੈਗੀ ਸੀ ਇਹਨਾਂ ਦੀ?
ਹਾਂ।
ਅੱਛਾ, ਮਾਂ ਬਿਮਾਰ ਸੀ ਹੋ ਗਈ ਹੈ ਨਾ? ਤੁਹਾਨੂੰ ਐ ਹੋ ਗਿਆ, ਉਹਨਾਂ ਨੂੰ ਐ ਹੋ ਗਿਆ ਵੀ ਕਤੂਰੇ ਤੈਨੂੰ ਕਹਿੰਦੇ ਲੈ ਜਾ ਤੂੰ।
ਤੇ ਹੋਰ।
ਠੀਕ ਹੈ, ਇਹ ਨਾ ਬਿਮਾਰ ਹੋ ਜਾਣ ਬਈ ਕਤੂਰੇ ਬਾਈ। ਇਹ ਵਿਚਾਰੀ ਚੱਕ ਲਿਆਈ ਗਰੀਬਣੀ ਕਤੂਰੇ ਵੀ ਇਹ ਨਾ ਬਿਮਾਰ ਹੋ ਜਾਣ। ਉਹਨੂੰ ਕੁੱਤੀ ਨੂੰ ਖੰਘ ਜਿਹੀ ਹੋ ਰਹੀ ਸੀ, ਖਾਂਸੀ ਜਿਹੀ, ਤੇ ਵਿਚਾਰੀ ਜਮਾਂ ਹੀ ਮਰਨ ਵਾਲੀ ਹੋ ਰਹੀ ਸੀਗੀ। ਘਰੇ ਇਹਨੂੰ ਕਤੂਰੇ ਉਹ ਕਰ ਲਏ, ਕਹਿੰਦੀ ਮੈਂ ਦੁੱਧ ਪਾ ਦਿਆ ਕਰੂੰਗੀ ਤੇ ਮੈਂ ਲੈ ਜਾਂਦੀ ਹਾਂ ਕਤੂਰਿਆਂ ਨੂੰ। ਆਹ ਤਿੰਨ ਕਤੂਰੇ ਇਹਦੇ ਕੋਲੇ, ਹੁਣ ਬਾਹਰ ਗਏ ਆ ਦੋ ਤਾਂ। ਤੇ ਹੁਣ ਇਹਨੇ ਰੋਟੀ ਪਾਣੀ ਦਾ ਕਰਦੀ ਆ। ਬੁੜਾ ਆ ਗਿਆ ਵਿਚਾਰਾ ਲੱਕੜਾਂ ਲੈ ਕੇ, ਦਿਖਾਉਣਾ ਤੁਹਾਨੂੰ ਵੀਰੇ। ਇੱਕ ਮਿੰਟ, ਇੱਕ ਮਿੰਟ ਬੁੜਿਆ, ਇੱਕ ਮਿੰਟ ਬਾਪੂ, ਇੱਕ ਮਿੰਟ। ਹਾਂ, ਆ ਗਿਆ ਵਿਚਾਰਾ ਖੇਤੋਂ ਯਾਰ। ਆਹ ਦੇ ਮੁੜਕੋ ਮੁੜਕੀ ਹੋ ਰਿਹਾ ਗਾ। ਇੱਕ ਮਿੰਟ ਬਾਪੂ।
ਇਹ ਨਹੀਂ ਖੁੱਲ੍ਹਣਾ।
ਇਹ ਨਹੀਂ ਖੁੱਲ੍ਹਦਾ? ਹਾਂ, ਲਿਆ ਬੋਚ ਕੇ ਆ ਜਾ, ਆ ਜਾ ਬਸ। ਹਾਂ, ਹਾਂ। ਆ ਜਾ, ਆ ਜਾ ਬਾਪੂ। ਹਾਂ ਦੇਖ, ਇਹ ਖੜ੍ਹ ਜਾ, ਖੜ੍ਹ ਜਾ ਬਾਪੂ, ਮੈਂ ਫੜਾਵਾਂ।
ਨਾ, ਬਸ, ਬਸ। ਪਰੇ ਜਾ, ਪਰੇ ਜਾ।
ਕੁੱਤੇ ਨੂੰ ਦੇਖੋ ਯਾਰ ਬਾਈ ਹਾਲ। ਖੇਤੋਂ ਲਿਆਉਣਾ ਬਾਪੂ, ਸੂਲਾਂ ਵਾਲੀਆਂ ਹੈ ਨਾ?
ਖੇਤੋਂ ਹੀ ਲਿਆਂਦਾ।
ਕਿੱਥੇ ਸਿੱਟੇਂਗਾ? ਦੇਖੋ।
ਕੁਛ ਉਹਨਾਂ ਦਾ ਆਵਾਂਗੇ, ਕੁਛ ਆਪਾਂ ਰੱਖ ਲਓ।
ਠੀਕ ਹੈ ਬਾਪੂ, ਬਸ ਬਾਪੂ, ਸਿੱਟ ਦੇ।